ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਟਾਹਲੀਆਣਾ ਸਾਹਿਬ। ਸਾਡੇ ਨਾਲ ਨੇ ਬਾਬਾ ਜੀ, ਜਿਹੜੇ ਹੈੱਡ ਗ੍ਰੰਥੀ ਨੇ ਇੱਥੋਂ ਦੇ, ਮਹਿੰਦਰ ਸਿੰਘ ਜੀ ਮਾਨਕੀ ਜੀ। ਇਹਨਾਂ ਤੋਂ ਆਪਾਂ ਅੱਜ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਤੁਸੀਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਥੋੜ੍ਹਾ ਜਿਹਾ ਦੱਸੋਗੇ ਤੇ ਤੁਸੀਂ ਸਾਨੂੰ ਦੱਸੋ, ਇੱਥੇ ਦਸਮ ਪਾਤਸ਼ਾਹੀ ਜੀ ਆਏ ਸੀਗੇ ਤੇ ਉਹਨਾਂ ਨੇ ਇੱਥੇ ਕੀ ਕੀਤਾ ਸੀ, ਕੀ ਹੋਇਆ ਸੀਗਾ ਜੀ?
ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਆ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ।
ਹਾਂਜੀ।
ਇਹ ਉਹ ਪਾਵਨ ਪਵਿੱਤਰ ਧਰਤੀ ਆ ਜਿੱਥੇ ਅੰਮ੍ਰਿਤ ਵੇਲੇ 19 ਪੋਹ ਸੰਨ 1705 ਈਸਵੀ ਨੂੰ, ਹਾਂਜੀ, ਦਸ਼ਮੇਸ਼ ਪਿਤਾ ਅੰਮ੍ਰਿਤ ਕੇ ਦਾਤੇ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਪਾਵਨ ਸਥਾਨ ਤੇ ਪਹੁੰਚੇ ਸੀ। ਅੰਮ੍ਰਿਤ ਵੇਲਾ ਸੀ ਜਦੋਂ ਗੁਰੂ ਸਾਹਿਬ ਜੀ ਨੇ ਕਰ ਰਹੇ ਆ। ਇਸ ਦਰਬਾਰ ਦੇ ਸੱਜੇ ਪਾਸੇ ਸਥਾਨ ਆ ਗੁਰਦੁਆਰਾ ਮੰਜੀ ਸਾਹਿਬ।
ਹਾਂਜੀ।
ਉੱਥੇ ਇੱਕ ਬਹੁਤ ਵੱਡਾ ਟਾਹਲੀ ਦਾ ਦਰਖਤ ਸੀ, ਜਿੱਥੇ ਗੁਰੂ ਸਾਹਿਬ ਨੇ ਜਾ ਕੇ ਆਪਣਾ ਆਸਣ ਲਾਉਣਾ ਕੀਤਾ ਤੇ ਜਿੱਥੋਂ ਇਸ ਅਸਥਾਨ ਦਾ ਨਾਂ ਪਿਆ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ।
ਠੀਕ ਹੈ।
ਤੇ ਜਦੋਂ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ ਵੀ ਇੱਥੇ ਕਿਹੜੀਆਂ ਕਿਹੜੇ ਗੁਰੂ ਸਾਹਿਬ ਨੇ ਕੌਤਕ ਰਚੇ ਜਾਂ ਕਿਹੜੇ ਇਤਿਹਾਸਕ ਬਚਨ ਕੀਤੇ, ਤਾਂ ਜਦੋਂ ਥੋੜ੍ਹੀ ਜਿਹੀ ਸਵੇਰ ਹੋਈ ਤਾਂ ਜਿਹੜਾ ਇੱਥੋਂ ਦਾ ਰਾਏ ਕੱਲਾ ਚੌਧਰੀ ਸੀ, ਉਹਦਾ ਇੱਕ ਚਰਵਾਹਾ ਸੀ ਨੂਰਾ ਮਾਹੀ, ਉਹ ਆਪਣੀਆਂ ਮੱਝਾਂ ਲੈ ਕੇ ਜਦੋਂ ਇਸ ਸਥਾਨ ਤੇ ਪਹੁੰਚਿਆ ਤਾਂ ਦਸ਼ਮੇਸ਼ ਪਿਤਾ ਜੀ ਨੇ ਬੜੇ ਪਿਆਰ ਨਾਲ ਬਚਨ ਕੀਤਾ, ਕਹਿੰਦੇ, ਭਾਈ ਸਾਨੂੰ ਦੁੱਧ ਛਕਾਉਣਾ ਕਰ। ਹੁਣ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਨਾਲ ਜਿਹੜੇ ਸਿੰਘ ਨੇ ਭਾਈ ਮਾਨ ਸਿੰਘ ਜੀ ਮੌਜੂਦ ਨੇ। ਜਦੋਂ ਨੂਰਾ ਮਾਹੀ ਨੂੰ ਇਹ ਬਚਨ ਕੀਤਾ ਤੇ ਨੂਰਾ ਮਾਹੀ ਨੇ ਹੱਥ ਜੋੜ ਕੇ ਬਚਨ ਕੀਤਾ ਸੀ, ਜਵਾਬ ਦਿੱਤਾ ਸੀ, ਕਹਿੰਦਾ, ਦਰਵੇਸ਼ ਜੀ, ਇਸ ਸਮੇਂ ਮੇਰੇ ਕੋਲੇ ਦੁੱਧ ਮੌਜੂਦ ਨਹੀਂ, ਕਿਉਂਕਿ ਮੈਂ ਮੱਝਾਂ ਚੋ ਕੇ ਲੈ ਕੇ ਆਇਆ ਹਾਂ। ਤੁਸੀਂ ਮੈਨੂੰ ਹੁਕਮ ਕਰੋ ਤੇ ਮੈਂ ਘਰ ਜਾ ਕੇ ਦੁੱਧ ਲੈ ਕੇ ਆਉਣਾ ਤੁਹਾਡੇ ਵਾਸਤੇ। ਤਾਂ ਫਿਰ ਗੁਰੂ ਸਾਹਿਬ ਨੇ ਬਚਨ ਕੀਤਾ, ਕਹਿੰਦੇ, ਭਾਈ ਤੈਨੂੰ ਘਰ ਜਾਣ ਦੀ ਲੋੜ ਨਹੀਂ। ਗੁਰੂ ਸਾਹਿਬ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਇਹ ਬਚਨ ਕੀਤਾ ਸੀ, ਕਹਿੰਦੇ, ਭਾਈ ਉਸ ਔਸਰ ਝੋਟੀ ਨੂੰ ਚੋਣਾ ਕਰ। ਹੁਣ ਗੁਰਬਾਣੀ ਦਾ ਫਰਮਾਨ ਹੈ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇੱਕ ਸਿੱਖ ਦਾ ਗੁਰੂ ਨਾਲ ਰਿਸ਼ਤਾ ਹੀ ਇਹ ਆ, ਜੋ ਗੁਰ ਕਹੇ ਸੋਈ ਭਲ ਮਾਨੋ, ਜਾਂ ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਨੂਰਾ ਮਾਹੀ ਨੇ ਬਿਲਕੁਲ ਉਸੇ ਤਰ੍ਹਾਂ ਇਹ ਬਚਨ ਕੀਤਾ, ਕਹਿਣ ਲੱਗੇ, ਜੀ ਸੱਤ ਬਚਨ, ਪਰ ਮੇਰੀ ਇੱਕ ਬੇਨਤੀ ਆ ਵੀ ਮੇਰੇ ਕੋਲ ਦੁੱਧ ਚੋਣ ਵਾਸਤੇ ਕੋਈ ਭਾਂਡਾ ਨਹੀਂ। ਤਾਂ ਫਿਰ ਗੁਰੂ ਸਾਹਿਬ ਜੀ ਨੇ ਜਿਹੜਾ ਕੋਲ ਗੰਗਾ ਸਾਗਰ ਸੀ, ਜਿਹਦਾ ਮਾਡਲ ਅਸੀਂ ਇੱਥੇ ਵੇਖ ਰਹੇ ਹਾਂ, ਇਹ ਜਿਹੜਾ ਗੰਗਾ ਸਾਗਰ, ਜਦੋਂ ਗੁਰੂ ਸਾਹਿਬ ਜੀ ਮੋਹੀ ਨਗਰ ਪਹੁੰਚੇ ਸਨ, ਕਿਉਂਕਿ ਸ੍ਰੀ ਮਾਛੀਵਾੜਾ ਤੋਂ ਚੱਲਦੇ ਹੋਏ ਗੁਰੂ ਸਾਹਿਬ ਜੀ ਵੱਖ-ਵੱਖ ਨਗਰਾਂ ਵਿੱਚ ਹੁੰਦੇ ਹੋਏ ਮੋਹੀ ਨਗਰ ਪਹੁੰਚੇ ਸੀ। ਉੱਥੋਂ ਦੇ ਰਹਿਣ ਵਾਲੇ ਭਾਈ ਜਵਾਲਾ ਸਿੰਘ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਉਂਗਲ ਦੇ ਵਿੱਚੋਂ ਗੁੱਲ ਸਤਰਾਨ, ਕਿਉਂਕਿ ਜਦੋਂ ਵੀ ਕੋਈ ਤੀਰ ਅੰਦਾਜ਼ ਕੋਈ ਤੀਰ ਚਲਾਉਂਦਾ ਤਾਂ ਉਹਨੂੰ ਗੁੱਲ ਸਤਰਾਨ ਦੀ ਲੋੜ ਪੈਂਦੀ ਏ। ਉਹ ਇੱਕ ਛੱਲਾ ਜਿਸ ਨੂੰ ਉਸਨੇ ਕੱਟਣਾ ਕੀਤਾ, ਉਸ ਕੀਤਾ ਸੀ ਜਿਹਦੇ ਅੰਦਰ 288 ਸੇਕ, 288 ਗਲੀਆਂ ਮੌਜੂਦ ਸੀ। ਤਾਂ ਗੁਰੂ ਸਾਹਿਬ ਨੇ ਉਹ ਗੰਗਾ ਸਾਗਰ ਨੂਰਾ ਮਾਹੀ ਨੂੰ ਦੇਣਾ ਕੀਤਾ। ਹੁਣ ਜਦੋਂ ਇਸ ਦਰਬਾਰ ਦੇ ਅਸੀਂ ਖੱਬੇ ਪਾਸੇ ਸਥਾਨ ਤੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਬੂਟਾ ਸਾਹਿਬ, ਜਿੱਥੇ ਅੱਜ ਵੀ ਉਹ ਕਰੌਂਦੇ ਦਾ ਦਰਖਤ ਮੌਜੂਦ ਆ। ਸੰਗਤਾਂ ਨੂੰ ਇਹ ਭੁਲੇਖਾ ਵੀ ਸ਼ਾਇਦ ਇਹ ਟਾਹਲੀ ਦਾ ਦਰਖਤ ਆ, ਨਹੀਂ, ਉਹ ਟਾਹਲੀ ਦਾ ਦਰਖਤ ਨਹੀਂ, ਉਹ ਕਰੌਂਦੇ ਦਾ ਦਰਖਤ ਸੀ, ਜਿਹਦੇ ਨਾਲ ਨੂਰਾ ਮਾਹੀ ਨੇ ਉਸ ਔਸਰ ਝੋਟੀ ਨੂੰ ਬੰਨ੍ਹਣਾ ਕੀਤਾ। ਜਦੋਂ ਨੂਰਾ ਮਾਹੀ ਉਸ ਗੰਗਾ ਸਾਗਰ ਨੂੰ ਮਾਂਜਦਾ ਤੇ ਜਿਹੜੀ ਰੇਤ ਆ, ਉਹਨਾਂ ਜਿਹੜੇ ਸੇਕ ਸਨ ਉਹ ਗਲੀਆਂ ਚੋਂ ਕਿਰ ਰਹੀ ਏ, ਪਰ ਉਹਨੇ ਕੋਈ ਸੰਸਾ ਨਹੀਂ ਕੀਤਾ। ਉਹਨੂੰ ਇਸ ਗੱਲ ਦਾ ਪਤਾ ਹੈ ਵੀ ਸਤਿਗੁਰ ਮੇਰਾ ਮਾਰ ਜਵਾਲੇ, ਸਤਿਗੁਰ ਪਰਮੇਸ਼ਰ ਏਕੋ ਜਾਨ, ਜੋ ਤਿਸ ਭਾਵੇ ਸੋ ਪ੍ਰਵਾਨ, ਕੁਝ ਵੀ ਕਰ ਸਕਦੇ ਨੇ। ਝੋਟੀ ਦੇ ਥੱਲੇ ਬੈਠਿਆ ਤੇ ਬੜਾ ਹੈਰਾਨ ਹੋਇਆ ਵੀ ਔਸਰ ਝੋਟੀ ਦੇ ਥਣਾਂ 'ਚ ਦੁੱਧ ਉਤਰ ਆਇਆ। ਉਸ ਗੰਗਾ ਸਾਗਰ ਚੋਣਾ ਕੀਤਾ ਤੇ ਇੱਕ ਵੀ ਬੂੰਦ ਨਾ ਡੁੱਲ੍ਹੀ। ਜਿਹੜਾ ਨੂਰਾ ਮਾਹੀ ਸੀ, ਉਹਨੇ ਬੜੇ ਪਿਆਰ ਨਾਲ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ। ਜੇ ਨਾਲ ਜਿਹੜੇ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਨੂੰ ਉਹ ਦੁੱਧ ਛਕਾਉਣਾ ਕੀਤਾ। ਫਿਰ ਸਾਰੀ ਇਸ ਘਟਨਾ ਦੇ ਬਾਰੇ ਆਪਣੇ ਮਾਲਕ ਰਾਏ ਕੱਲੇ ਨੂੰ ਦੱਸਣਾ ਕੀਤਾ। ਰਾਏ ਕੱਲਾ ਵੀ ਬਿਨਾਂ ਕਿਸੇ ਦੇਰੀ ਤੋਂ ਆਪਣੀ ਬਿੱਤ ਦੇ ਅਨੁਸਾਰ ਕਈ ਭੇਟਾਵਾਂ ਲੈ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਪਹੁੰਚਿਆ ਸੀ। ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬ ਜੀ, ਮੈਨੂੰ ਕੋਈ ਸੇਵਾ ਦਾ ਮੌਕਾ ਦਿਓ। ਤਾਂ ਫਿਰ ਗੁਰੂ ਸਾਹਿਬ ਨੇ ਇਹ ਬਚਨ ਕੀਤਾ ਸੀ, ਜੋ ਆਉਣ ਵਾਲਾ ਇਤਿਹਾਸ ਸੀ, ਜੋ ਬੋਲ ਗੁਰੂ ਸਾਹਿਬ ਜੀ ਨੇ ਉਚਾਰਨ ਕਰਨੇ ਸਨ, ਵੀ ਗੁਰੂ ਸਾਹਿਬ ਜੀ ਨੇ ਇਹ ਬਚਨ ਕੀਤਾ ਸੀ, ਕਹਿੰਦੇ ਸਾਡੇ ਨਿੱਕੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਖਬਰ ਮੰਗਾਉਣਾ ਕਰੋ। ਤਾਂ ਫਿਰ ਜਿਹੜੇ ਰਾਏ ਕੱਲਾ ਚੌਧਰੀ ਸੀ, ਉਹਨਾਂ ਨੇ ਨੂਰਾ ਮਾਹੀ ਦੀ ਇਹ ਸੇਵਾ ਲਾਈ ਵੀ ਤੁਸੀਂ ਸਰਹੰਦ ਜਾਣਾ ਏ, ਕਿਉਂਕਿ ਇਹਨਾਂ ਦੀ ਜਿਹੜੀ ਭੈਣ ਸੀ ਨੂਰਾ ਉੱਥੇ ਵਿਆਹੀ ਹੋਈ ਸੀ। ਕਹਿਣ ਲੱਗੇ ਬਿਨਾਂ ਕਿਸੇ ਦੇਰੀ ਤੋਂ, ਬਿਨਾਂ ਕਿਤੇ ਰੁਕੇ ਤੁਸੀਂ ਜਲਦੀ ਤੋਂ ਜਲਦੀ ਜਾਣਾ ਏ ਤੇ ਜਿਹੜੀ ਇਹ ਖਬਰ ਲੈ ਕੇ ਵਾਪਸ ਆਉਣਾ ਏ। ਤੇ ਨੂਰਾ ਮਾਹੀ ਨੇ ਉਸੇ ਤਰ੍ਹਾਂ ਹੀ ਕੀਤਾ, ਬਿਨਾਂ ਕਿਸੇ ਦੇਰੀ ਤੋਂ ਪੈਂਡਾ ਤੈਅ ਕਰਦੇ ਹੋਏ ਸਰਹੰਦ ਪਹੁੰਚਦੇ ਨੇ। ਜਦੋਂ ਜਾ ਕੇ ਭੈਣ ਨੂਰਾ ਨੂੰ ਇਹ ਸਵਾਲ ਕਰਦੇ ਨੇ ਵੀ ਭੈਣ ਨੂਰਾ, ਵੀ ਇਸ ਤਰ੍ਹਾਂ ਦਸ਼ਮੇਸ਼ ਪਿਤਾ ਜੀ ਨੇ ਮੈਨੂੰ ਇੱਥੇ ਖਬਰ ਲੈਣ ਵਾਸਤੇ ਭੇਜਿਆ ਏ। ਤਾਂ ਜਿਹੜੀ ਨੂਰਾ ਸੀ, ਜੋ ਪ੍ਰਸਾਦਾ ਤਿਆਰ ਕਰਨ ਲੱਗੀ ਸੀ, ਉਹਦੇ ਹੱਥ ਚੋਂ ਪੇੜਾ ਸੁੱਟ ਗਿਆ, ਅੱਖਾਂ ਚੋਂ ਹੰਝੂ ਵਗ ਰਹੇ ਨੇ। ਤੇ ਫਿਰ ਉਹਨੇ ਰੋ ਰੋ ਕੇ ਦੱਸਣਾ ਕੀਤਾ ਵੀ ਕਿਸ ਤਰ੍ਹਾਂ ਇਹਨਾਂ ਨਿੱਕੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਜ਼ਾਲਮ ਖਾਨ ਦੇ ਹੁਕਮ ਦੇ ਅਨੁਸਾਰ ਜਿਹੜੇ ਦੋ ਜਲਾਦ ਸਨ, ਸਾਸਲ ਬੇਗ, ਬਾਸਲ ਬੇਗ, ਪਹਿਲਾਂ ਸਾਹਿਬਜ਼ਾਦਾ ਕਿਸ ਤਰ੍ਹਾਂ ਨੀਹਾਂ ਵਿੱਚ ਚਿਣਿਆ ਗਿਆ, ਫਿਰ ਕਿਸ ਤਰ੍ਹਾਂ ਛੁਰੀਆਂ ਨਾਲ ਕੋਹ ਕੋਹ ਕੇ ਸ਼ਹੀਦ ਕੀਤਾ, ਕਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਨੇ ਸੱਚਖੰਡ ਪਿਆਨਾ ਕੀਤਾ, ਇਹ ਸਾਰੀ ਖਬਰ ਦੱਸਣਾ ਕੀਤੀ। ਇਸ ਦਰਬਾਰ ਦੇ ਸੱਜੇ ਪਾਸੇ ਜਿੱਥੇ ਪਹਿਲਾ ਦਰਬਾਰ ਗੁਰਦੁਆਰਾ ਮੰਜੀ ਸਾਹਿਬ ਤੇ ਨਾਲ ਹੀ ਗੁਰਦੁਆਰਾ ਜੜਪੁੱਟੀ ਸਾਹਿਬ, ਉਹ ਸਥਾਨ ਜਿੱਥੇ ਨੂਰਾ ਮਾਹੀ ਇਹ ਖਬਰ ਲੈ ਕੇ ਆਉਂਦਾ ਏ। ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਕਹਿੰਦੇ ਭਾਈ ਦਇਆ ਸਿੰਘ ਵੇਖੋ ਨੂਰਾ ਆਇਆ ਕਿ ਨਹੀਂ ਆਇਆ। ਜਦੋਂ ਭਾਈ ਦਇਆ ਸਿੰਘ ਉੱਚੀ ਥੇਹ ਦੇ ਉੱਪਰ ਚੜ੍ਹ ਕੇ ਵੇਖਦੇ ਨੇ ਕਿ ਭਾਈ ਨੂਰਾ ਆਪਣੇ ਘਰ ਨੂੰ ਵਾਪਸ ਜਾ ਰਿਹਾ ਏ, ਦਿਨ ਛਿਪ ਰਿਹਾ, ਸੂਰਜ ਡੁੱਬ ਰਿਹਾ ਏ। ਤਾਂ ਗੁਰੂ ਸਾਹਿਬ ਨੂੰ ਬਚਨ ਆਖੇ, ਕਹਿੰਦੇ ਵੀ ਆ ਤੇ ਗਿਆ ਪਰ ਉਹ ਤੁਹਾਡੇ ਕੋਲ ਆਉਣ ਦੀ ਬਜਾਏ ਉਹ ਆਪਣੇ ਘਰ ਨੂੰ ਜਾ ਰਿਹਾ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਹਿੰਦੇ ਨੂਰੇ ਨੂੰ ਸਾਡੇ ਕੋਲ ਬੁਲਾਉਣਾ ਕਰੋ। ਫਿਰ ਗੁਰੂ ਸਾਹਿਬ ਜੀ ਨੇ ਨੂਰੇ ਮਾਹੀ ਨੂੰ ਬਚਨ ਕੀਤਾ ਸੀ, ਕਹਿੰਦੇ ਭਾਈ ਨੂਰਿਆ, ਜਿਸ ਕਾਰਜ ਵਾਸਤੇ ਤੈਨੂੰ ਭੇਜਿਆ ਸੀ ਉਹ ਕਾਰਜ ਤੁਸੀਂ ਕੀਤਾ ਨਹੀਂ, ਉਹ ਕਾਰਜ ਤੁਸੀਂ ਕਰਕੇ ਨਹੀਂ ਆਏ। ਤਾਂ ਨੂਰਾ ਮਾਹੀ ਨੇ ਫਿਰ ਬਚਨ ਕੀਤਾ ਸੀ, ਕਹਿਣ ਲੱਗਾ ਗੁਰੂ ਸਾਹਿਬ ਜੀ ਉਹ ਕਾਰਜ ਤੇ ਮੈਂ ਕਰ ਆਇਆ ਹਾਂ, ਪਰ ਜਦੋਂ ਮੈਂ ਇੱਥੇ ਪਹੁੰਚਿਆ ਸੂਰਜ ਡੁੱਬ ਰਿਹਾ ਸੀ ਤੇ ਉਸ ਡੁੱਬਦੇ ਹੋਏ ਸੂਰਜ ਨੂੰ ਵੇਖ ਕੇ ਮਨ ਦੇ ਅੰਦਰ ਇਹ ਖਿਆਲ ਆਇਆ ਵੀ ਗੁਰੂ ਸਾਹਿਬ ਜੀ ਇਹ ਜਿਹੜਾ ਤੁਹਾਡੀ ਕੁਲ ਦਾ ਸੂਰਜ ਵੀ ਡੁੱਬ ਗਿਆ ਹੈ। ਕਿਉਂ? ਕਿਉਂਕਿ ਦੁਨਿਆਵੀ ਤੌਰ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਚੁੱਕੇ ਨੇ, ਨਿੱਕੇ ਸਾਹਿਬਜ਼ਾਦੇ ਨੂੰ ਉਸ ਜ਼ਾਲਮ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਹੈ। ਕਹਿੰਦਾ ਮੇਰੇ ਅੰਦਰ ਇੰਨੀ ਹਿੰਮਤ ਨਹੀਂ ਪਈ ਮੈਂ ਤੁਹਾਨੂੰ ਆ ਕੇ ਖਬਰ ਸੁਣਾ ਸਕਾਂ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਹਿਣ ਲੱਗੇ ਇਸ ਪਾਵਨ ਸਥਾਨ ਤੇ ਜਿਉਂ-ਜਿਉਂ ਇਹ ਬਚਨ ਇਹ ਨੂਰਾ ਮਾਹੀ ਆਖ ਰਿਹਾ ਸੀ ਤਾਂ ਗੁਰੂ ਸਾਹਿਬ ਨੇ ਤੀਰ ਦੀ ਨੋਕ ਦੇ ਨਾਲ ਉਸ ਕਾਹੀ ਦੇ ਬੂਟੇ ਨੂੰ ਜੜ ਸਮੇਤ ਪੁੱਟਦੇ ਹੋਏ ਬਚਨ ਕੀਤਾ ਸੀ, ਕਹਿੰਦੇ ਇਸ ਮੁਗਲ ਰਾਜ ਦੀ, ਇਸ ਜ਼ੁਲਮ ਰਾਜ ਦੀ ਜੜ ਪੁੱਟੀ ਗਈ ਏ। ਤੇ ਨਾਲ ਇਹ ਬਚਨ ਕੀਤਾ ਸੀ, ਕਹਿੰਦੇ ਨੂਰਿਆ ਇਹ ਸੂਰਜ ਪਹਿਲੀ ਵਾਰ ਨਹੀਂ ਡੁੱਬਿਆ, ਜਦੋਂ ਗੁਰਦੇਵ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਆਏ ਸੀ ਉਸ ਸਮੇਂ ਵੀ ਸੂਰਜ ਡੁੱਬ ਰਿਹਾ ਸੀ, ਜਦੋਂ ਵੱਡੇ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਉਦੋਂ ਵੀ ਸੂਰਜ ਡੁੱਬ ਰਿਹਾ ਸੀ। ਕਹਿੰਦੇ ਸਾਡੀ ਕੁਲ ਦਾ ਸੂਰਜ ਭਾਵ ਜਿਹੜਾ ਸਾਡਾ ਨਾਦੀ ਪੁੱਤਰ ਖਾਲਸਾ ਏ, ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਗੁਰੂ ਸਾਹਿਬ ਨੇ ਇਸ ਸਥਾਨ ਤੇ ਬਚਨ ਕੀਤਾ ਤੇ ਜਿਹੜਾ ਰਾਏ ਕੱਲਾ ਚੌਧਰੀ ਸੀ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਮੈਂ ਮੁਗਲ ਹਾਂ, ਮੇਰੇ ਤੇ ਕਿਰਪਾ ਕਰੋ। ਤਾਂ ਗੁਰੂ ਸਾਹਿਬ ਜੀ ਨੇ ਇੱਕ ਰੇਹਲ, ਇੱਕ ਕਟਾਰ, ਇਹ ਉਹ ਗੰਗਾ ਸਾਗਰ, ਇਹ ਜਿਹੜਾ ਰਾਏ ਕੱਲਾ ਚੌਧਰੀ ਸੀ ਨੂੰ ਦੇਣਾ ਕੀਤਾ ਤੇ ਨਾਲ ਬਚਨ ਕੀਤਾ ਸੀ, ਕਹਿੰਦੇ ਰਹੇਗਾ। ਇਸ ਤਰ੍ਹਾਂ ਗੁਰੂ ਸਾਹਿਬ ਜੀ ਇਸ ਸਥਾਨ ਤੇ 3 ਦਿਨ 19, 20, 21 ਪੋਹ 3 ਦਿਨ ਗੁਰੂ ਸਾਹਿਬ ਨੇ ਇਸ ਸਥਾਨ ਤੇ ਰਹਿ ਕੇ ਇਸ ਧਰਤੀ ਨੂੰ ਭਾਗ ਲਾਉਣਾ ਕੀਤੇ। ਇਸ ਕਰਕੇ ਇਸ ਪਾਵਨ ਸਥਾਨ ਤੇ ਹਰ ਸਾਲ 19, 20, 21 ਪੋਹ ਦਾ ਜੋ ਸਾਲਾਨਾ ਜੋੜ ਮੇਲਾ ਹੈ, ਗੁਰੂ ਸਾਹਿਬ ਦਾ ਰਾਏਕੋਟ ਵਿਖੇ ਆਗਮਨ ਪੁਰਬ ਬੜੀ ਸਰਧਾ ਭਾਵਨਾ ਮਨਾਇਆ ਜਾਂਦਾ। ਹਰੇਕ ਪੂਰਨਮਾਸੀ ਦੇ ਦਿਹਾੜੇ ਤੇ ਬੇਅੰਤ ਸੰਗਤਾਂ ਪੂਰੇ ਭਾਰਤ ਵਿੱਚੋਂ ਇੱਥੇ ਪਹੁੰਚਦੀਆਂ ਨੇ, ਗੁਰੂ ਦੀ ਬਾਣੀ ਦਾ ਗਾਉਣ ਕਰਦੀਆਂ ਨੇ। ਸੋ ਇਹ ਇੱਥੋਂ ਦਾ ਇਤਿਹਾਸ ਹੈ ਜੋ ਆਪ ਜੀ ਨੇ ਸਰਵਣ ਕੀਤਾ ਹੈ। ਬੋਲਦਿਆਂ ਹੋਇਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।